ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, osmart channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ design ਲੈ ਕੇ, ਤੇ ਅੱਜ ਵਾਲਾ ਜਿਹੜਾ design ਆ ਇਹ ਆਪਾਂ ਦੋ ਰੰਗਾਂ ਤੇ ਬਣਾਵਾਂਗੇ। ਇਸ ਨੂੰ ਤੁਸੀਂ ਜ਼ਿਆਦਾ ਰੰਗਾਂ ਤੇ ਵੀ ਬਣਾ ਸਕਦੇ ਜੇ, ਦੋ ਰੰਗਾਂ ਤੇ ਵੀ ਬਣਾ ਸਕਦੇ। ਮੈਂ ਇੱਥੇ ਵਾਈਟ ਤੇ ਪਿੰਕ ਤੇ ਬਣਾਵਾਂਗੀ, ਤੇ ਤੁਸੀਂ ਇਸ ਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਬਣਾ ਕੇ ਰੈਡੀ ਕਰ ਸਕਦੇ ਜੇ। design ਬਹੁਤ ਸੌਖਾ ਆ, ਸਿਰਫ ਚਾਰ ਸਲਾਈਆਂ ਦਾ design ਆ, ਚਾਰ ਵੀ ਨਹੀਂ ਦੋ ਸਲਾਈਆਂ ਦਾ ਹੀ design ਆ, ਬਟ ਆਪਾਂ ਇੱਕ ਕਲਰ ਦੀਆਂ ਦੋ ਸਲਾਈਆਂ, ਮੈਂ ਤੁਹਾਨੂੰ ਚਾਰ ਸਲਾਈਆਂ ਬਣਾ ਕੇ ਦਿਖਾਵਾਂਗੀ। ਤੇ ਜਿਹੜੀਆਂ ਇਹਦੇ ਵਿੱਚ ਦੋ ਬੇਸਿਕ ਰੋ ਬਣਨੀਆਂ ਨੇ ਉਹਨਾਂ ਨੂੰ ਆਪਾਂ ਬਾਅਦ ਵਿੱਚ ਰਿਪੀਟ ਨਹੀਂ ਕਰਨਾ। ਇੱਥੇ ਮੈਂ ਤੁਹਾਨੂੰ ਛੇ ਸਲਾਈਆਂ ਦਾ design ਬਣਾ ਕੇ ਦਿਖਾਵਾਂਗੀ। ਦੋ ਬੇਸਿਕ ਰੋ ਜਿਹੜੀਆਂ ਆਪਾਂ ਬਾਅਦ ਵਿੱਚ ਨਹੀਂ ਰਿਪੀਟ ਕਰਨੀਆਂ, ਤੇ ਚਾਰ ਸਲਾਈਆਂ ਹਰ ਇੱਕ ਰੰਗ ਦੇ ਦੋ ਦੋ ਕਲਰ ਜਿਹੜੇ ਉਹ ਲਾ ਕੇ ਮੈਂ ਤੁਹਾਨੂੰ ਦਿਖਾਵਾਂਗੀ। ਤੇ ਤੁਸੀਂ ਇਸ design ਨੂੰ ਬਹੁਤ ਸਾਰੇ ਰੰਗਾਂ ਵਿੱਚ ਬਣਾ ਕੇ ਰੈਡੀ ਕਰ ਸਕਦੇ ਜੇ। ਜਿੰਨੀਆਂ ਵੀ ਤੁਹਾਡੇ ਕੋਲ ਬਚੀਆਂ ਵੂਲ ਨੇ, ਭਾਵੇਂ ਦੋ ਸਲਾਈਆਂ ਦੀ ਤੁਹਾਡੇ ਕੋਲ ਵੂਲ ਬਚੀ ਆ, ਉਹ ਵੀ ਤੁਸੀਂ ਇਸ design ਤੇ ਲਗਾ ਕੇ ਤੇ ਬਣਾ ਸਕਦੇ ਜੇ। ਉਮੀਦ ਕਰਦੇ ਹਾਂ ਪਹਿਲਾਂ ਦੇ design ਡਿਜ਼ਾਈਨਾਂ ਦੀ ਤਰ੍ਹਾਂ ਇਹ ਵੀ design ਤੁਹਾਨੂੰ ਜਿਹੜਾ ਬਹੁਤ ਪਸੰਦ ਆਏਗਾ। ਤੇ ਹੁਣ ਆਪਾਂ design ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਪਹਿਲੀ ਸਿਲਾਈ ਜਿਹੜੀ ਆ, ਬੇਸਿਕ ਰੋ ਜਿਹੜੀ ਆਪਾਂ ਬਣਾਉਣੀ ਆ, ਉਹ ਆਪਾਂ ਬਣਾ ਲਾਂਗੇ। ਪਹਿਲਾ ਕੁੰਡਾ ਸਲਿੱਪ ਕਰ ਲੈਣਾ ਵਾ, ਫਿਰ ਇਸ ਤੋਂ ਬਾਅਦ ਅਗਲਾ ਕੁੰਡਾ ਸਿੱਧਾ ਤੇ ਇੱਕ ਕੁੰਡਾ ਉਲਟਾ। ਇਹੀ ਦੋ ਕੁੰਡੇ ਆਪਾਂ border ਦੀ ਤਰ੍ਹਾਂ ਪੂਰੀ ਆਪਣੇ ਪਹਿਲੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। ਨੀਚੇ ਤੁਸੀਂ ਕੋਈ ਵੀ border ਬਣਾ ਲਓ, ਭਾਵੇਂ ਪੁੱਠੀਆਂ ਵੱਟਾਂ ਵਾਲਾ border ਬਣਾ ਲਓ ਜਾਂ ਇਸ ਤਰ੍ਹਾਂ ਬਣਾ ਲਓ, ਕੋਈ ਵੀ border ਤੁਸੀਂ ਬਣਾ ਸਕਦੇ ਜੀ। ਪਹਿਲੀ ਸਿਲਾਈ ਜਿਹੜੀ ਇਸ ਤਰ੍ਹਾਂ ਬਣਨੀ ਆ, ਇੱਕ ਕੁੰਡਾ ਸਿੱਧਾ, ਪਹਿਲਾ ਕੁੰਡਾ ਸਿੱਧਾ ਬਣਾਉਣਾ, ਦੂਸਰਾ ਉਲਟਾ ਬਣਾਉਣਾ, ਇਸ ਗੱਲ ਦਾ ਧਿਆਨ ਰੱਖਣਾ ਹੈ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ। ਪੂਰੀ ਜਿਹੜੀ ਫਸਟ ਬੇਸਿਕ ਰੋ ਆ ਉਹ ਆਪਾਂ ਇਸ ਤਰ੍ਹਾਂ ਬਣਾ ਲੈਣੀ ਆ, ਸੇਮ border ਦੀ ਤਰ੍ਹਾਂ, ਬਿਲਕੁਲ ਵੀ ਔਖੀ ਨਹੀਂ ਆ, ਬਹੁਤ ਹੀ ਸੌਖਾ design ਆ। ਤੇ ਸਾਰੀਆਂ ਭੈਣਾਂ ਨੂੰ ਇਹ design ਬਹੁਤ ਪਸੰਦ ਆਏਗਾ ਕਿਉਂਕਿ ਬਹੁਤ ਜਲਦੀ ਜਲਦੀ ਬਣ ਜਾਂਦਾ ਹੈ ਤੇ ਬਹੁਤ ਪਿਆਰਾ ਲੱਗਦਾ ਹੈ ਬਣਿਆ ਹੋਇਆ। ਪੂਰੀ ਸਿਲਾਈ ਜਿਹੜੀ ਆਪਾਂ ਇਸੇ ਤਰ੍ਹਾਂ ਬਣਾ ਲੈਣੀ ਆ। ਲਾਸਟ ਤੇ ਤੁਹਾਡੇ ਕੋਲ ਇੱਕ ਉਲਟਾ ਕੁੰਡਾ ਹੋਣਾ ਚਾਹੀਦਾ। ਮੇਰੇ ਕੋਲ ਇੱਕ ਕੁੰਡਾ ਐਕਸਟਰਾ, ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਦੋ ਤੋਂ ਇੱਕ ਕਰ ਦਾਂਗੇ ਤੇ ਸਾਡਾ ਸਿਰਫ ਐਜ ਦਾ ਕੁੰਡਾ ਰਹਿ ਜਾਏਗਾ। ਪਹਿਲੀ ਸਿਲਾਈ ਇਸ ਤਰ੍ਹਾਂ ਬਣ ਗਈ ਹੈ। ਦੂਸਰੀ ਸਿਲਾਈ ਵੇਖੋ, ਦੂਸਰੀ ਸਿਲਾਈ ਜਿਹੜੀ ਆਪਾਂ ਬਣਾਉਣੀ ਹੈ ਸੈਕਿੰਡ ਰੋ ਉਲਟੇ ਪਾਸਿਓਂ, ਇਹ ਵੀ ਆਪਾਂ ਸੇਮ ਉਸੇ ਤਰੀਕੇ ਦੇ ਨਾਲ ਬਣਾਉਣੀ ਆ, ਉਲਟੇ ਦੇ ਉਲਟਾ, ਸਿੱਧੇ ਤੇ ਸਿੱਧਾ ਕੁੰਡਾ, ਮਤਲਬ ਇਹ ਵੀ ਆਪਾਂ border ਦੀ ਤਰ੍ਹਾਂ ਹੀ ਬਣਾਉਣੀ ਹੈ। ਸੈਕਿੰਡ ਜਿਹੜੀ ਆ ਬੇਸਿਕ ਰੋ, ਇਹ ਦੋਨੋਂ ਸਿਲਾਈਆਂ ਜਿਹੜੀਆਂ ਇਹ ਬਾਅਦ ਵਿੱਚ design ਦੇ ਵਿੱਚ ਰਿਪੀਟ ਨਹੀਂ ਹੋਣੀਆਂ, ਬਸ ਪਹਿਲੀ ਵਾਰੀ ਇਹ ਬਣਨੀਆਂ ਆ design ਨੂੰ ਇੱਕ ਬੇਸ ਦੇਣ ਵਾਸਤੇ। ਇਹਦੇ ਨਾਲ ਹੀ design ਸਾਡਾ ਜਿਹੜਾ ਉਹ ਸ਼ੁਰੂ ਹੋਣਾ ਹੈ।
ਦੂਸਰੀ ਸਿਲਾਈ ਜਿਹੜੀ ਉਹ ਵੀ ਆਪਾਂ ਇਸ ਤਰ੍ਹਾਂ border ਦੀ ਤਰ੍ਹਾਂ ਬਣਾ ਕੇ ਰੈਡੀ ਕਰ ਲੈਣੀ ਆ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ design ਤੁਹਾਨੂੰ ਕਿਵੇਂ ਦਾ ਲੱਗਾ ਹੈ। ਤੇ ਜੇ ਤੁਸੀਂ ਕੋਈ ਆਪਣੀ ਪਸੰਦ ਦਾ design ਭੇਜਣਾ ਚਾਹੁੰਦੇ ਹੋ ਤੇ ਮੇਰਾ ਨੰਬਰ ਜਿਹੜਾ ਉਹ ਮੈਂ ਦਿੱਤਾ ਹੋਇਆ ਹੈ, ਤੁਸੀਂ ਮੇਰੇ ਨੰਬਰ ਤੇ ਜਾ ਕੇ ਆਪਣਾ design ਭੇਜ ਕੇ ਮੇਰੇ ਕੋਲ ਬਣਵਾ ਸਕਦੇ ਜੇ। ਤੇ ਪਲੀਜ਼ ਕਾਲ ਨਾ ਕਰਿਆ ਕਰੋ, ਬਸ ਮੈਸੇਜ ਕਰਿਆ ਕਰੋ। WhatsApp message ਤੇ ਤੁਸੀਂ ਆਪਣਾ design ਭੇਜ ਸਕਦੇ ਹੋ ਤੇ ਮੈਂ design ਤੁਹਾਡਾ ਬਣਾ ਕੇ ਰੈਡੀ ਕਰਕੇ YouTube ਤੇ ਵੀਡੀਓ ਜਿਹੜੀ ਆ ਉਹ ਅਪਲੋਡ ਕਰ ਦੇਵਾਂਗੀ। ਫੋਨ ਕਾਲ ਪਲੀਜ਼ ਨਾ ਕਰਿਆ ਕਰੋ ਕਿਉਂਕਿ ਫੋਨ ਅਟੈਂਡ ਨਹੀਂ ਕੀਤੇ ਜਾਂਦੇ। ਹੁਣ ਆਪਾਂ ਸੈਕਿੰਡ ਕਲਰ ਆਪਣਾ ਜਿਹੜਾ ਉਹ ਐਡ ਕਰ ਲੈਣਾ ਵਾ ਤੇ ਇਹਨੂੰ ਆਪਾਂ design ਦੀ ਪਹਿਲੀ ਸਿਲਾਈ ਮੰਨਾਂਗੇ ਕਿਉਂਕਿ ਪਹਿਲੀਆਂ ਜਿਹੜੀਆਂ ਦੋ ਸਿਲਾਈਆਂ ਉਹਨਾਂ ਨੂੰ ਆਪਾਂ ਕਾਊਂਟ ਨਹੀਂ ਕਰਨਾ। ਹੁਣ ਜਦੋਂ ਆਪਾਂ ਦੂਸਰਾ ਕਲਰ ਰੰਗ ਆਪਣਾ ਲਾਉਣਾ ਆ ਤੇ ਉਦੋਂ ਆਪਾਂ ਪਹਿਲਾ ਕੁੰਡਾ ਜਿਹੜਾ ਇਹਨੂੰ ਹਮੇਸ਼ਾ ਬੁਣ ਲੈਣਾ। ਹੁਣ ਇਸ ਤੋਂ ਬਾਅਦ ਇਹ ਸਾਡੇ ਕੋਲ ਦੋ ਕੁੰਡੇ, ਇੱਕ ਤੇ ਦੋ, ਇਹ ਜਿਹੜਾ ਉਲਟਾ ਕੁੰਡਾ ਇਹਦੇ ਨੀਚੇ ਹੁਣ ਆਪਾਂ ਇਸ ਤਰੀਕੇ ਦੇ ਨਾਲ ਇੱਕ ਐਕਸਟਰਾ ਕੁੰਡਾ ਬਣਾਵਾਂਗੇ। ਥੋੜ੍ਹਾ ਜਿਹਾ ਇਹਨੂੰ ਲੂਜ਼ ਹੀ ਰੱਖਣਾ ਵਾ। ਇੱਕ ਕੁੰਡਾ ਬਣਾ ਲਿਆ, ਫਿਰ ਇਸ ਤੋਂ ਬਾਅਦ ਇਸ ਤਰ੍ਹਾਂ ਧਾਗਾ ਘੁਮਾ ਲਾਂਗੇ ਤੇ ਇਹ ਜਿਹੜੇ ਦੋ ਕੁੰਡੇ ਇਹਨਾਂ ਨੂੰ ਆਪਾਂ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਫਿਰ ਇਹੀ ਰਿਪੀਟ ਕਰਾਂਗੇ, ਇਹ ਸਿੱਧਾ ਕੁੰਡਾ ਛੱਡ ਕੇ ਉਲਟਾ ਕੁੰਡਾ ਜਿਹੜਾ ਇਹਦੇ ਨੀਚਿਓਂ ਆਪਾਂ ਇੱਕ ਐਕਸਟਰਾ ਲੂਪ ਲੈਣਾ ਆ, ਫਿਰ ਇੱਥੇ ਧਾਗਾ ਘੁਮਾ ਕੇ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਬੈਕ ਲੂਪ ਦੇ ਨਾਲ। ਦੋਨੋਂ ਕੁੰਡੇ ਆਪਾਂ ਲੈ ਲੈਣੇ ਆ, ਇੱਕ ਸਿੱਧਾ ਤੇ ਇੱਕ ਉਲਟਾ। design ਜਿਹੜਾ ਦੋਨਾਂ ਸਿਲਾਈਆਂ ਦੇ ਵਿੱਚ ਵੀ ਬਣਨਾ ਆ, ਸਿੱਧੀ ਪਾਸਿਓਂ ਵੀ ਬਣਨਾ ਆ ਤੇ ਉਲਟੇ ਪਾਸਿਓਂ ਵੀ ਬਣਨਾ ਆ। ਇਹ ਸਾਡੇ ਹੁਣ ਦੋ ਤੋਂ ਤਿੰਨ ਕੁੰਡੇ ਬਣ ਰਹੇ ਨੇ ਕਿਉਂਕਿ ਇੱਕ ਕੁੰਡਾ ਆਪਾਂ ਐਕਸਟਰਾ ਬਣਾ ਰਹੇ ਹਾਂ। ਪੂਰੀ ਸਿਲਾਈ ਆਪਾਂ ਇਸੇ ਤਰ੍ਹਾਂ ਆਪਣੀ ਬਣਾ ਲੈਣੀ। design ਦੀ ਪਹਿਲੀ ਸਿਲਾਈ ਆ ਕਿਉਂਕਿ ਪਹਿਲੀਆਂ ਜਿਹੜੀਆਂ ਦੋ ਸਿਲਾਈਆਂ ਆਪਾਂ ਬਣਾਈਆਂ ਉਹਨਾਂ ਨੂੰ ਆਪਾਂ design ਦੇ ਵਿੱਚ ਕਾਊਂਟ ਨਹੀਂ ਕਰਨਾ, ਉਹ ਸਿਰਫ ਆਪਾਂ ਬੇਸਿਕ ਰੋ ਬਣਾਈਆਂ। ਤੇ ਜੇਕਰ ਜਿਵੇਂ ਤੁਸੀਂ ਇਸ ਤਰ੍ਹਾਂ ਦਾ border ਬਣਾਇਆ ਤਾਂ ਤੁਸੀਂ ਸਟਾਰਟਿੰਗ ਤੋਂ ਵੀ ਸ਼ੁਰੂ ਕਰ ਸਕਦੇ। ਮੈਂ ਕਿਉਂਕਿ ਤੁਹਾਨੂੰ ਦਿਖਾਉਣਾ ਸੀ ਇਸ ਲਈ ਦੋ ਸਿਲਾਈਆਂ ਬਣਾ ਕੇ ਦਿਖਾਈਆਂ। ਉਸ ਤਰ੍ਹਾਂ ਤੁਸੀਂ border ਵਿੱਚ ਵੀ ਇਸ ਤਰ੍ਹਾਂ ਸ਼ੁਰੂ ਕਰ ਸਕਦੇ ਜੇ design ਆਪਣਾ। ਦੋ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾਉਂਦੇ ਜਾਣਾ ਆ। ਸਭ ਤੋਂ ਪਹਿਲਾਂ ਉਲਟੇ ਕੁੰਡੇ ਦੇ ਵਿੱਚੋਂ ਇੱਕ ਐਕਸਟਰਾ ਲੂਪ ਲੈਣਾ ਵਾ, ਫਿਰ ਧਾਗਾ ਘੁਮਾ ਕੇ ਜਾਲੀ ਪਾਉਣੀ ਆ ਤੇ ਇਹਨਾਂ ਦੋ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ ਇੱਕ ਕਰ ਦੇਣਾ। ਜਿਹੜਾ ਲੂਪ ਲਿਆ ਆ ਉਹਨੂੰ ਥੋੜ੍ਹਾ ਲੂਜ਼ ਹੀ ਰੱਖਣਾ ਆ, ਉਹਨੂੰ ਬਹੁਤਾ ਟਾਈਟ ਨਹੀਂ ਕਰਨਾ।
ਤੇ ਇਹੀ ਦੋ ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਦੇ ਜਾਣਾ। ਥੋੜ੍ਹਾ ਜਿੰਨਾ ਲੂਜ਼ ਰੱਖੋਗੇ, design ਜਿਹੜਾ ਬਹੁਤ ਸੋਹਣਾ ਬਣੇਗਾ। ਤੇ ਲਾਸਟ ਵਾਲਾ ਕੁੰਡਾ ਸਿੰਪਲ ਸਿੱਧਾ ਬਣਾ ਦੇਣਾ। ਇਸ ਤਰ੍ਹਾਂ ਕਰਕੇ ਸਾਡੀ design ਦੀ ਪਹਿਲੀ ਸਿਲਾਈ ਬਣ ਗਈ। ਹੁਣ ਦੂਸਰੀ ਸਿਲਾਈ ਵੇਖੋ ਕਿਵੇਂ ਬਣਾਉਣੀ, ਉਲਟੀ ਸਿਲਾਈ, ਇੱਥੇ ਵੀ design ਬਣੇਗਾ। ਆ ਪਹਿਲਾ ਜਿਹੜਾ ਐਗਜ਼ਿਟ ਕੁੰਡਾ ਹੈ, ਇਸ ਦਾ ਕੁੰਡਾ, ਇਹਦੇ ਨਾਲ ਹੀ ਆਪਾਂ ਇੱਕ ਕੁੰਡਾ ਲੈ ਕੇ ਦੋਨਾਂ ਕੁੰਡਿਆਂ ਨੂੰ ਇਕੱਠੇ ਬੁਣ ਦੇਣਾ। ਦੋ ਕੁੰਡਿਆਂ ਨੂੰ ਇਕੱਠੇ ਬੁਣਤਾ, ਧਾਗਾ ਪਿਛਲੀ ਸਾਈਡ ਕਰਾਂਗੇ, ਆਹ ਕੁੰਡੇ ਨੂੰ ਆਪਾਂ ਸਿੱਧਾ ਬਣਾਉਣਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਪਿੱਛੇ। ਆ ਜਿਹੜਾ ਸਾਡਾ ਕੁੰਡਾ ਸੈਂਟਰ ਵਾਲਾ ਸੀ, ਇਹਨੂੰ ਆਪਾਂ ਸਿੱਧਾ ਬਣਾਉਣਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ। ਜਿਹੜਾ ਆਪਾਂ ਲੂਪ ਵਾਲਾ ਕੁੰਡਾ ਲਿਆ, ਇਹਨੂੰ ਇੱਧਰ ਵਾਲੇ ਕੁੰਡੇ ਦੇ ਨਾਲ ਆਪਾਂ ਘਟਾ ਦੇਣਾ ਆ, ਕਿਉਂਕਿ ਇੱਕ ਕੁੰਡਾ ਸਾਡੇ ਕੋਲੋਂ ਵੱਧ ਗਿਆ ਸੀ। ਦੋ ਤੋਂ ਇੱਕ ਕਰਤਾ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਤੋਂ ਇੱਕ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਆਪਣੀ ਵਾਲੀ ਸਾਈਡ ਧਾਗਾ ਕਰਕੇ ਦੋ ਤੋਂ ਇੱਕ ਕਰਾਂਗੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਦੋ ਤੋਂ ਇੱਕ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਬਸ ਇਹੀ ਦੋ ਕੁੰਡੇ ਆਪਾਂ ਉਲਟੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ, ਇੱਕ ਸਿੱਧਾ, ਫਿਰ ਦੋ ਤੋਂ ਇੱਕ, ਇੱਕ ਸਿੱਧਾ, ਤੇ ਲਾਸਟ ਵਾਲਾ ਜਿਹੜਾ ਇਹਨੂੰ ਆਪਾਂ ਸਿੰਪਲ ਉਲਟਾ ਬਣਾ ਲੈਣਾ, ਕਿਉਂਕਿ ਆਪਾਂ ਇੱਥੇ ਸਟਾਰਟਿੰਗ ਤੇ ਕੁੰਡਾ ਘਟਾਤਾ ਸੀ। ਜੇ ਸਟਾਰਟਿੰਗ ਤੇ ਕੁੰਡਾ ਨਾ ਘਟਾਇਆ ਹੁੰਦਾ, ਫਿਰ ਸਾਡਾ ਇੱਕ ਕੁੰਡਾ ਵੱਧ ਜਾਣਾ ਸੀ। ਇਹ ਸਾਡੀ ਪਹਿਲੀ ਸਿਲਾਈ ਬਣ ਗਈ। ਹੁਣ ਆਪਾਂ ਦੋ ਸਿਲਾਈਆਂ ਤੋਂ ਬਾਅਦ ਆਪਣਾ ਕਲਰ ਜਿਹੜਾ ਉਹ ਚੇਂਜ ਕਰਨਾ, ਫਿਰ ਆਪਾਂ ਵਾਈਟ ਕਲਰ ਲਵਾਂਗੇ। ਪਹਿਲਾ ਕੁੰਡਾ ਇਸ ਤਰ੍ਹਾਂ ਬੁਣ ਲਿਆ। ਹੁਣ ਫਿਰ ਵੇਖੋ, ਆਹ ਸਿੱਧਾ ਕੁੰਡਾ ਨਜ਼ਰ ਆ ਰਿਹਾ, ਆਹ ਉਲਟਾ। ਹੁਣ ਆਪਾਂ ਇਸੇ ਉਲਟੇ ਕੁੰਡੇ ਦੇ ਵਿੱਚੋਂ ਐਕਸਟਰਾ ਲੂਪ ਲੈਣਾ ਵਾ, ਥੋੜ੍ਹਾ ਲੂਜ਼ ਰੱਖਣਾ, ਜਾਲੀ ਪਾਵਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ। ਫਿਰ ਉਲਟੇ ਕੁੰਡੇ ਦੇ ਵਿੱਚੋਂ ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ, ਸੇਮ ਉਸੇ ਤਰ੍ਹਾਂ ਸਾਡੀ ਇਹ ਵੀ ਸਿਲਾਈ ਬਣਨੀ ਹੈ। ਦੋ ਹੀ ਸਿਲਾਈਆਂ ਦਾ design ਹੈ, ਇਹੀ ਦੋ ਸਿਲਾਈਆਂ ਆਪਾਂ ਰਿਪੀਟ ਕਰਨੀਆਂ ਤੇ design ਜਿਹੜਾ ਸਾਡਾ ਬਣਦਾ ਜਾਣਾ। ਆਹ ਸਿੱਧੇ ਕੁੰਡੇ ਨੂੰ ਛੱਡ ਕੇ ਉਲਟੇ ਕੁੰਡੇ ਦੇ ਵਿੱਚੋਂ ਆਪਾਂ ਐਕਸਟਰਾ ਕੁੰਡਾ ਲੈਣਾ, ਫਿਰ ਜਾਲੀ ਪਾਈ, ਦੋ ਤੋਂ ਇੱਕ ਕਰਤਾ ਬੈਕ ਲੂਪ ਦੇ ਨਾਲ।
ਬਸ ਇਹੀ ਦੋ ਕੁੰਡੇ ਆਪਾਂ ਰਿਪੀਟ ਕਰਦੇ ਜਾਣਾ ਬਾਰ-ਬਾਰ। ਤੇ ਪਹਿਲੀਆਂ ਜਿਹੜੀਆਂ ਦੋ ਸਲਾਈਆਂ ਬਣਾਉਣੀਆਂ, ਉਹਨਾਂ ਨੂੰ ਆਪਾਂ ਬਾਅਦ ਵਿੱਚ ਨਹੀਂ ਬਣਾਉਣਾ। ਬਾਅਦ ਵਿੱਚ ਆਪਾਂ ਸਿਰਫ ਇਹੀ ਦੋ ਸਲਾਈਆਂ ਬਣਾਉਣੀਆਂ। ਜਿੰਨੇ ਤੁਸੀਂ ਕਲਰ ਲਾਉਣੇ ਆ ਉਨੇ ਲਾ ਸਕਦੇ ਜੇ, ਇਹ ਤੁਹਾਡੀ ਆਪਣੀ ਚੋਇਸ ਆ। ਭਾਵੇਂ ਤੁਸੀਂ ਦੋ ਰੰਗਾਂ ਤੇ ਬਣਾ ਲਓ, ਭਾਵੇਂ ਤੁਸੀਂ ਦਸ ਰੰਗਾਂ ਤੇ ਬਣਾ ਲਓ ਇਹ ਵਾਲਾ design. ਤੇ ਲਾਸਟ ਵਾਲਾ ਕੁੰਡਾ ਸਿੱਧਾ। ਹੁਣ ਫੇਰ ਆ ਗਏ ਉਲਟੀ ਸਿਲਾਈ ਤੇ। ਉਲਟੀ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਜਿਹੜਾ ਐਜ ਵਾਲਾ, ਇਹਦੇ ਨਾਲ ਹੀ ਆਪਾਂ ਇੱਕ ਕੁੰਡਾ ਘਟਾ ਦੇਣਾ, ਇਸ ਤਰ੍ਹਾਂ ਕਰਕੇ ਦੋ ਤੋਂ ਇੱਕ ਕਰ ਦੇਣਾ ਸਟਾਰਟਿੰਗ ਤੇ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਧਾਗਾ ਪਿੱਛੇ। ਆ ਜਿਹੜਾ ਵਾਲ ਵਾਲਾ ਕੁੰਡਾ ਸੀ, ਇਹਨੂੰ ਆਪਾਂ ਸਿੱਧਾ ਬਣਾਉਣਾ ਹਮੇਸ਼ਾ, ਵਲ ਵਾਲੇ ਨੂੰ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇਹ ਲੂਪ ਵਾਲਾ ਕੁੰਡਾ, ਇਹਦੇ ਨਾਲ ਇੱਕ ਕੁੰਡਾ ਘਟਾ ਦੇਣਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਤੋਂ ਇੱਕ ਕੁੰਡਾ ਉਲਟਾ ਬਣਾ ਕੇ ਫਿਰ ਇੱਕ ਕੁੰਡਾ ਸਿੱਧਾ, ਦੋ ਤੋਂ ਇੱਕ ਉਲਟਾ ਬਣਾ ਕੇ ਫਿਰ ਇੱਕ ਸਿੱਧਾ, ਦੋ ਤੋਂ ਇੱਕ, ਇੱਕ ਸਿੱਧਾ। ਜਦੋਂ ਉਲਟਾ ਬਣਾਉਣਾ ਉਦੋਂ ਦੋ ਤੋਂ ਇੱਕ ਕਰਨਾ, ਫਿਰ ਇੱਕ ਸਿੱਧਾ, ਧਾਗਾ ਆਪਣੀ ਸਾਈਡ ਕਰਕੇ ਦੋ ਤੋਂ ਇੱਕ, ਫਿਰ ਇੱਕ ਸਿੱਧਾ, ਫਿਰ ਦੋ ਤੋਂ ਇੱਕ, ਫਿਰ ਇੱਕ ਸਿੱਧਾ, ਦੋ ਤੋਂ ਇੱਕ, ਫਿਰ ਇੱਕ ਸਿੱਧਾ ਤੇ ਲਾਸਟ ਵਾਲਾ ਸਿੰਪਲ ਉਲਟਾ ਤੇ ਐਜ ਜਿਹੜਾ ਉਹ ਵੀ ਉਲਟਾ। ਇਸ ਤਰ੍ਹਾਂ ਸਾਡੀਆਂ ਚਾਰ ਸਲਾਈਆਂ ਬਣ ਗਈਆਂ। ਵੇਖੋ, ਬਹੁਤ ਸੋਹਣਾ design ਲੱਗਦਾ ਹੈ। ਤੇ ਇਹਦੇ ਉੱਪਰ ਹੁਣ ਤੁਸੀਂ ਹੋਰ ਕੋਈ ਕਲਰ ਵੀ ਲਾ ਸਕਦੇ, ਬਲੂ, ਰੈੱਡ, ਕੋਈ ਵੀ ਲਗਾਉਣਾ, ਯੈਲੋ, ਕੋਈ ਕਲਰ ਵੀ ਤੁਸੀਂ ਲਗਾਉਣਾ ਹੈ ਲਗਾ ਸਕਦੇ ਜੇ। ਤੇ ਇਸ ਤਰ੍ਹਾਂ ਬਹੁਤ ਹੀ ਪਿਆਰਾ ਰੈਡੀਮੇਡ ਲੁੱਕ ਵਾਲਾ design ਜਿਹੜਾ ਤੁਹਾਡਾ ਬਣਦਾ ਜਾਏਗਾ। ਜੇਕਰ ਤੁਹਾਨੂੰ ਇਹ design ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਤੇ ਸੌਖੇ ਜਿਹੇ design ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।